ਦੋਸਤੋ ਦੇਖੋ, ਇਹ ਆ ਖੀਰ ਗੰਗਾ ਦਾ ਟਰੈਕ ਦਾ ਰਸਤਾ, ਇੰਨਾ ਮੁਸ਼ਕਲ ਆ। ਇਹ ਦਰਖਤ ਦੇ ਵਿੱਚ ਇੱਕ ਗੁਫਾ ਬਣੀ ਵੀ ਆ, ਦੇਖੋ ਕਿੱਡਾ ਉੱਪਰ ਤੱਕ ਦਰਖਤ ਆ। ਇਹ ਆ ਜੀ, ਇਹ ਪਹਾੜਾਂ ਦੇ ਵਿੱਚ ਦੀ ਜਾਣਾ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਆ ਮੋਹਿਤ, ਤੁਸੀਂ ਦੇਖ ਰਹੇ ਹੋ BBK vlog, ਆਪਣਾ ਚੈਨਲ ਤੁਹਾਡਾ। ਅੱਜ ਅਸੀਂ ਸ਼ੁਰੂ ਕਰਨ ਲੱਗੇ ਸੀ KheergangaTrek. ਤੇ ਆਹ ਦੇਖੋ ਸਾਡਾ ਰੂਮ ਆ। ਰੂਮ ਤਾਂ ਤੁਹਾਨੂੰ ਪਤਾ ਹਰ ਵਾਰੀ ਸਾਡਾ ਇੰਨੀ ਕੁ ਸਫਾਈ ਹੁੰਦੀ ਹੋਈ ਆ ਜਿੰਨੀ ਕੁ ਤੁਸੀਂ ਦੇਖ ਰਹੇ ਹੋ। ਦੇਖੋ ਇੱਧਰ ਇੰਨੀ ਤਾਂ ਸਫਾਈ ਚਾਹੀਦੀ ਆ ਜਦੋਂ ਬਾਹਰ ਘੁੰਮਣ ਫਿਰਨ ਆਏ ਆ ਆਪਾਂ।
ਲਓ ਜੀ, ਆਪਾਂ ਬੰਨ ਲਿਆ ਬੈਗ।
ਇੱਧਰ ਬਾਈ ਨੇ ਬੰਨ ਲਿਆ ਬੈਗ ਤੇ ਇੱਧਰ ਇੱਕ ਨਵੇਂ ਆਪਾਂ ਮਹਿਮਾਨ ਨੂੰ ਮਿਲਾਉਂਦੇ ਆ।
ਮੇਰਾ ਨਾਮ ਹੈਗਾ ਜੀ ਸੁੱਖ। ਮੈਂ ਵੀਰੇ ਉਹਨਾਂ ਨੂੰ ਮਿਲਿਆ ਸੀ, ਕੱਲ੍ਹ ਹੀ ਮਿਲਿਆ ਸੀਗਾ ਜੀ, ਤੇ ਬਹੁਤ ਵਧੀਆ ਲੱਗਿਆ ਬਾਈ ਉਹਨਾਂ ਨੂੰ ਮਿਲ ਕੇ ਅੱਜ। ਫਿਰ ਉਹਨਾਂ ਨੇ ਮੈਨੂੰ ਕੰਪਨੀ ਦਿੱਤੀ ਆਪਣੀ, ਮੈਂ ਇਕੱਲਾ ਹੀ ਆਇਆ ਸੀ। ਅਸੀਂ ਸਾਰਿਆਂ ਨੇ ਰੂਮ ਸ਼ੇਅਰ ਕੀਤਾ ਤੇ ਅੱਜ ਅਸੀਂ ਸਾਰੇ ਰਲ ਕੇ ਚੱਲੇ ਆ KheergangaTrek ਵੱਲ। ਬਹੁਤ ਮਜ਼ਾ ਆਊਗਾ। ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ, ਵੀਡੀਓਜ਼ ਬਹੁਤ ਘੈਂਟ ਘੈਂਟ ਆਉਂਦੀ ਪਈ ਆ। ਬਾਕੀ ਤੁਹਾਨੂੰ ਮਿਲਦੇ ਆ ਸਫ਼ਰ ਦੇ ਦੌਰਾਨ, ਬਹੁਤ ਵਧੀਆ ਨਜ਼ਾਰਾ ਆਊਗਾ ਜੀ।
ਤੇ ਅੱਗੇ ਅਸੀਂ ਟਰੈਕਿੰਗ ਆ ਸਾਰੀ ਬਰਫ਼ ਦੀ, ਖੀਰ ਗੰਗਾ ਬਹੁਤ ਵਧੀਆ, ਬਹੁਤ ਹੀ ਖੂਬਸੂਰਤ ਪਹਾੜੀਆਂ ਦਾ ਆਨੰਦ ਲਵਾਂਗੇ, ਨਾਲੇ ਤੁਹਾਨੂੰ ਆਨੰਦ ਦਵਾਵਾਂਗੇ, ਤਾਂ ਵੀਡੀਓ ਵਿੱਚ ਬਣੇ ਰਹੋ ਜੀ।
ਸ਼ੋਪਿੰਗ ਤੇ ਮੋਹਿਤ ਬਾਈ ਥੋੜਾ ਜਿਹਾ ਹੌਲਾ ਕਰਾ ਲਿਆ ਕੈਸ਼ ਵਾਲੇ ਪਾਸਿਓਂ,
ਦੋਸਤੋ ਉੱਪਰ ਠੰਡ ਬਹੁਤ ਆ, ਇਸ ਕਰਕੇ ਫਿਰ ਕੈਸ਼ ਬਹੁਤ ਜ਼ਿਆਦਾ ਲੱਗ ਗਿਆ, ਇਕੱਲੀ ਟਰੈਕਿੰਗ ਹੀ ਮਹਿੰਗੀ ਪੈ ਗਈ।
ਜੈਕਟ ਲੈ ਲਈ ਮਹਿੰਗੀ ਤੇ ਹੁਣ ਤਾਂ ਚੜਿਆ ਨਹੀਂ ਇਹਦੇ ਉੱਪਰ।
2500 ਮੰਗਦਾ ਸੀ, 2200 ਮਸਾਂ ਦਿੱਤਾ।
ਯਾਰ ਰੇਟ ਨਹੀਂ ਘੱਟ ਕਰਦੇ ਇਹ ਬੰਦੇ, ਪਤਾ ਨਹੀਂ ਕੀ।
ਉਧਰ ਆਪਣੇ ਤਾਂ ਨਾਰਮਲ ਮਿਲ ਜਾਂਦਾ, ਬਹੁਤ ਘੱਟ ਇਹ। ਇੱਧਰਲੇ ਪੁਲ ਤੇ ਆ ਗਏ ਸੀ ਤੇ ਉੱਪਰਲੀ ਪਹਾੜੀ ਤੇ ਚੱਲਦੇ ਆ ਟਰੈਕ ਖੀਰ ਗੰਗਾ ਤੇ ਬਹੁਤ ਹੀ ਖੂਬਸੂਰਤ ਆ। ਦੇਖੋ ਦੂਸਰਾ ਪੁਲ ਆ ਗੁਰਦੁਆਰਾ ਸਾਹਿਬ ਦੇ ਸਾਹਮਣੇ। ਇੱਥੋਂ ਸਾਨੂੰ ਮਿਲੇਗੀ ਬੱਸ ਜਾਂ ਕੋਈ ਗੱਡੀ ਤੇ ਉਸ ਤੋਂ ਬਾਅਦ 8-9 ਕਿਲੋਮੀਟਰ ਪੈਦਲ ਆ ਟਰੈਕ। ਸਾਨੂੰ ਬੱਸ ਤਾਂ ਕੋਈ ਮਿਲਦੀ ਨਹੀਂ ਪਈਗੀ, ਬੱਸ ਤਾਂ ਸੱਚ ਜਾ ਨਹੀਂ ਰਹੀ, ਗੱਡੀ ਵਾਲਾ ਪੈਸੇ ਬਹੁਤ ਮੰਗਦਾ ਪਿਆ। ਦੇਖੋ ਪਿੱਛੇ ਅਸੀਂ ਪੈਦਲ ਹੀ ਚੱਲ ਪਏ ਫਿਰ ਜਿੱਥੋਂ ਤੱਕ ਜਾਇਆ ਜਾਊਗਾ। ਅੱਗੇ ਸਾਨੂੰ ਕੋਈ ਗੱਡੀ ਮਿਲਦੀ ਆ ਤਾਂ ਜ਼ਰੂਰ ਚੱਲਦੇ ਆ, ਤੇ ਨਹੀਂ ਫਿਰ ਦੇਖਦੇ ਆ ਕੀ ਬਣਦਾ ਅੱਜ ਦਾ ਸਾਡੇ ਟਰੈਕ ਦਾ ਕੀ ਬਣੂਗਾ। ਦੇਖੋ ਪਹਾੜਾਂ ਦੀ ਵਿਊ, ਇਹ ਪਾਰਵਤੀ ਨਦੀ ਤੁਹਾਨੂੰ ਪਤਾ ਹੀ ਆ ਜਿੱਦਾਂ। ਲੈ ਵੀ ਦੋਸਤੋ ਪਹੁੰਚ ਗਏ ਇੱਧਰ ਝਰਨੇ ਤੇ, ਦੇਖੋ ਨਜ਼ਾਰੇ ਆ। ਬਾਈ ਮਿਲੇ ਆ ਸਾਨੂੰ ਇੱਧਰੋਂ। ਹਾਂ ਵੀ ਦੋਸਤੋ ਦੇਖੋ ਇੱਧਰ ਝਰਨੇ ਦੀ ਖੂਬਸੂਰਤੀ ਉੱਪਰੋਂ ਪਹਾੜਾਂ ਤੋਂ ਆ ਰਿਹਾ, ਤੇ ਇੱਧਰ ਉੱਪਰ ਬਰਫ਼ ਵਾਲੇ ਪਹਾੜਾਂ ਤੇ ਉੱਧਰ ਜਾ ਰਹੇ ਹਾਂ ਅਸੀਂ। ਦੋਸਤੋ ਵਾਟਰਫਾਲ ਦੇ ਨਜ਼ਾਰੇ ਤੇ ਕੁਛ ਬਣਾਈਆਂ ਵੀਡੀਓ ਤੇ ਬਣਾਏ ਕੇ ਪੋਜ, ਖਿੱਚ ਲਈਆਂ ਫੋਟੋਆਂ ਸਾਰਿਆਂ ਨੇ। ਤੇ ਫਿਰ ਹੁਣ ਚੱਲਦੇ ਹਾਂ ਅੱਗੇ, ਅੱਗੇ ਵੱਧਦੇ ਹਾਂ ਫਿਰ ਦੋਸਤੋ। ਦੋਸਤੋ ਚੱਲ ਪਏ ਟਰੈਕ ਤੇ ਫਿਰ ਖੀਰ ਗੰਗਾ। ਬਹੁਤ ਸਾਲਾਂ ਦੀ ਮਿਹਨਤ ਆ ਇਹ, ਬਹੁਤ ਸਾਲਾਂ ਦੀ ਸੋਚਦੇ ਆ ਰਹੇ ਸੀ ਵੀ ਜਾਣਾ ਜਾਣਾ, ਪਰ ਇਸ ਵਾਰ ਹੁਣ ਚੱਲ ਹੀ ਪਏ। ਅੱਗੇ ਦੇਖੋ, ਤੁਹਾਨੂੰ ਪਹਾੜ ਦਿਖਾਉਂਦੇ ਆ। ਇਹ ਤਾਂ ਪਲੇਨ ਆ ਤੇ ਆਹ ਦੇਖੋ, ਇਹ ਆ ਜੀ, ਇਹ ਪਹਾੜਾਂ ਦੇ ਵਿੱਚ ਦੀ ਜਾਣਾ। ਇਹ ਤੋਸ ਡੈਮ ਆ। ਇਹ ਅਸੀਂ ਤੋਸ ਪਹੁੰਚ ਗਏ ਬਰਸੈਣੀ ਤੋਂ ਅੱਗੇ। ਹੁਣ ਇੱਥੋਂ ਟਰੈਕ ਸ਼ੁਰੂ ਹੁੰਦਾ।
ਟਾਈਮ ਤੋਂ ਅਸੀਂ ਪਹੁੰਚ ਗਏ। ਇਹ ਆਹ
ਲੈ ਵੀ ਦੋਸਤੋ, ਆਹ ਰਸਤੇ ਜਾਣ ਲੱਗੇ ਆ। ਤੁਸੀਂ ਦੇਖੋ, ਇਹ ਟਰੈਕ ਕਿਹੜਾ ਸੌਖੇ ਹੁੰਦੇ ਆ। ਦੇਖੋ ਆਹ ਰਸਤਾ, ਇੱਧਰ ਵਾਟਰਫਾਲ ਆ, ਅੱਗੇ ਦੀ ਦਿਸੂਗਾ। ਇਹ ਸਾਰਾ ਟਰੈਕ ਬਹੁਤ ਮੁਸ਼ਕਲ ਆ। ਉਧਰ ਦੇਖੋ, ਤੇ ਚੱਲਦੇ ਆ, ਅੱਗੇ ਮਿਲਦੇ ਆ ਚੱਲ ਕੇ ਤੁਹਾਨੂੰ। ਤੇ ਆਹ ਰਸਤਾ ਜੋ ਲੱਕੜ ਦਾ ਪੁਲ ਬਣਿਆ ਵਾ, ਇਹਦੇ ਉੱਤੋਂ ਦੀ ਅਸੀਂ ਕ੍ਰਾਸ ਕਰਕੇ ਆਏ ਆ। ਦੇਖੋ ਜੀ, ਤੁਹਾਨੂੰ ਦਿਖਾਉਣ ਲੱਗੇ ਆ ਜੋ ਕਿ ਬਹੁਤ ਹੀ ਹੁਣ ਲੁਪਤ ਹੋ ਰਹੀ ਆ, ਇਹ ਲੱਕੜ ਦੇ ਘਰ। ਇਹ ਸਾਨੂੰ ਖੀਰ ਗੰਗਾ ਵਾਲੇ ਟਰੈਕ ਤੇ ਮਿਲੇ ਆਗੇ। ਨਕਤਾਨ ਵਿਲੇਜ ਆ, ਜਿੱਥੋਂ ਕੋਈ ਰਸਤਾ ਨਹੀਂ, ਇਸ ਟਰੈਕ ਨਾਲ ਹੀ ਆਉਣਾ, ਟਰੈਕ ਕਰਕੇ ਹੀ ਆਉਣਾ ਪੈਂਦਾ। ਇਹਨਾਂ ਦਾ ਤਾਂ ਡੇਲੀ ਦਾ ਰੂਟੀਨ ਆ। ਇੱਥੇ ਲੋਕ ਰਹਿੰਦੇ ਆ, ਪਰ ਆਪਣੇ ਲਈ ਬਹੁਤ ਮੁਸ਼ਕਿਲ ਆ। ਦੇਖੋ, ਲੱਕੜ ਬਾਲਣ ਵੀ ਇਕੱਠਾ ਕੀਤਾ ਹੋਇਆ ਇਹਨਾਂ ਦੇ। ਦੇਖੋ ਘਰ ਕਿੰਨੇ, ਇਹ ਆ ਪੁਰਾਣਾ ਵਿਰਸਾ ਸਾਂਭ ਕੇ ਰੱਖਿਆ ਹੋਇਆ ਸੀ।
ਬੱਚੇ ਟਰੈਕ ਖੇਡਦੇ ਆ ਇੱਥੇ। कैसे हो?
बढ़िया।
कौन सा शहर है?
ये शहर नहीं, गांव है।
कौन सा है?
नक्तान।
नक्तान।
ਨਕਤਾਨ ਵਿਲੇਜ ਹੈ ਜੀ ਇਹ।
ये देखो दोस्तों,
बहुत फेमस है बहुत फेमस है।
फेमस है।
बहुत फेमस है जी, आप भी बहुत फेमस हो हमारी तरफ।
खीर गंगा कितनी दूर रहेगा यहाँ से?
होगा अभी 4-5 किलोमीटर।
4-5 किलोमीटर।
चढ़ाई है ना बहुत है तो।
रात रहने से पहले चले जाएंगे,
हाँ जी, पहुंच जाएंगे अभी।
पहुंच जाएंगे। तो आप स्कूल कहाँ पे जाते हो?
स्कूल बरसैनी।
बरसैनी जाते हो, पैदल जाते हो?
इधर से ही,
और अलग रास्ता है,
ये बड़े घर बहुत सुंदर।
हाँ जी,
रास्ता कोई अलग है?
इधर से जाते हो?
ये यही है
ये है भाई जी, यहाँ से एक ऊपर से है।
ऊपर से।
ये देखो जी, उन्होंने घर बनाए, पत्थर डाले हैं बीच में।
ਆਹ ਦੇਖੋ ਬਾਈ, ਇਹਨਾਂ ਨੇ ਪੱਥਰ ਤੇ ਲੱਕੜ ਦੇ ਨਾਲ ਲਾ ਲਾ ਕੇ ਨਾ ਆ ਬਣਾਏ ਹੋਏ ਨੇ ਘਰ।
ਬਹੁਤ ਹੀ ਖੂਬਸੂਰਤ ਆ ਯਾਰ। ਮੇਰਾ ਦਿਲ ਕਰਦਾ ਵੀ ਇੱਥੇ ਰਹਿਣ ਨੂੰ, ਪਰ ਆਪਾਂ ਇੱਥੇ ਰਹਿ ਨਹੀਂ ਸਕਦੇ। ਦੇਖੀ,
ਯਾਰ ਮਸਤੀ ਕਰਦੇ ਆ, ਖੇਡਦੇ ਆ, ਇਹ ਗਾਂਵ ਦੇ ਬੱਚੇ ਆ।
ਇਹ ਕ੍ਰਿਕਟ ਵੀ ਖੇਡ ਰਹੇ ਆ ਇੱਥੇ। ਉਹ ਦੇਖੋ, ਦੋ ਉੱਪਰ ਖੜੇ ਆ।
ਇਹ ਦੇਖੋ ਖੀਰ ਗੰਗਾ ਲਿਖਿਆ ਹੋਇਆ ਇੱਥੇ। ਤੇ ਹੁਣ ਅਸੀਂ ਜਾਂਦੇ ਅੱਗੇ ਵੱਲ।
ਉਹ ਇਹ ਇੱਕ ਦਰਖਤ ਆ, ਦੇਖੋ ਇੰਨਾ ਖਾਲੀ ਆ ਵਿੱਚੋਂ। ਤੇ ਆਹ ਤੁਹਾਨੂੰ ਦੂਰ ਤੋਂ ਦਿਖਾਉਨੇ ਆ। ਇਹ ਦਰਖਤ ਦੇ ਵਿੱਚ ਇੱਕ ਗੁਫਾ ਬਣੀ ਵੀ ਆ।
ਹੀ ਰਿਹਾ ਬਾਈ।
ਦੇਖੋ ਕਿੱਡਾ ਉੱਪਰ ਤੱਕ ਦਰਖਤ ਆ। ਤੇ ਇੱਧਰ ਸਾਡਾ ਸੁੱਖ ਅੰਦਰ ਵੜ ਗਿਆ। ਇਹ ਕਹਿੰਦਾ ਮੈਂ ਅੰਦਰ ਖੜ ਕੇ ਫੋਟੋ ਖਿਚਾਉਣੀ ਆ। ਇਧਰ ਨੇਚਰ ਦੇਖੋ ਕਿੰਨਾ ਖੂਬਸੂਰਤ ਆ।
ਦੋਸਤੋ ਦੇਖੋ, ਇਹ ਆ ਖੀਰ ਗੰਗਾ ਦਾ ਟਰੈਕ ਦਾ ਰਸਤਾ, ਇੰਨਾ ਮੁਸ਼ਕਲ ਆ, ਇਹਦੇ ਵਿੱਚ ਦੀ ਹੋ ਕੇ ਜਾਣਾ ਪੈਂਦਾ। ਜਿੱਦਾਂ ਕਿ ਤੁਸੀਂ ਉਹ ਦੇਖ ਰਹੇ ਹੋ, ਪੱਥਰ ਵਿੱਚ ਦੀ, ਦੋ ਦਰਖਤਾਂ ਵਿੱਚ ਦੀ ਲੰਘਣਾ ਪੈਣਾ ਤੇ ਉਹ ਥੱਲੇ ਪਿੰਡ ਰਹਿ ਗਿਆ। ਹੁਣ ਅਸੀਂ ਅੱਧ ਤੋਂ ਵੱਧ ਸਫ਼ਰ ਤਾਂ ਕਰ ਲਿਆ ਤੇ ਬਸ ਕੁਛ ਕੁ ਹੀ ਬਾਕੀ ਆ, 2-2.5 ਕਿਲੋਮੀਟਰ ਰਹਿ ਗਿਆ, 15 ਕਿਲੋਮੀਟਰ ਸੀਗਾ ਇਹ। ਦੇਖੋ ਰਸਤਾ, ਇਹ ਰਸਤਾ, ਇਹ ਗੁਫਾ ਵੀ ਬਣੀ ਵੀ, ਇੱਥੇ ਕਿਤੇ ਰਾਤ ਰਹਿਣਾ ਹੋਵੇ ਬੇਅਰ ਗਰਲਸ ਨੇ ਡਿਸਕਵਰੀ ਵਾਲਾ, ਉਹ ਰਹਿ ਸਕਦਾ ਇੱਥੇ। ਤੇ ਚੱਲਦੇ ਸਾਨੂੰ ਇੱਕ ਦੇਖੋ ਛੋਟਾ ਜਿਹਾ ਪੁਲ ਮਿਲਿਆ KheergangaTrek ਤੇ। ਪਰ ਦੇਖੋ ਝਰਨਿਆਂ ਦੀ ਬਰਸਾਤ ਹੀ ਹੋਈ ਪਈ ਹੈ ਇੱਧਰ ਤਾਂ। ਇੱਧਰ ਦੇਖੋ ਥੱਲੇ ਝਰਨਾ ਚੱਲ ਰਿਹਾ। ਇੱਧਰ ਦੇਖੋ ਇਹ ਪਾਰਵਤੀ ਨਦੀ ਜੋ ਮਣੀਕਰਨ ਗੁਰਦੁਆਰਾ ਸਾਹਿਬ ਦੇ ਸਾਹਮਣੇ ਨਿਕਲਦੀ ਆ। ਆਨੰਦ ਹੀ ਆਇਆ ਪਿਆ ਵਿਊ ਨਾਲ। ਦੇਖੋ, ਦੇਖੋ ਦੋਸਤੋ ਵਿਊ। ਉਧਰ ਦੇਖੋ ਸਾਡਾ ਸੁੱਖ, ਇਹ ਵੀ ਫੱਟਾ ਚੱਕੀ ਫਿਰਦਾ, ਕਹਿੰਦਾ ਬਾਲੇ ਵਾਲਾ ਬਣਨਾ ਮੈਂ ਵੀ। ਦੋਸਤੋ ਇੱਥੋਂ ਨਿਕਲਣਾ ਵੀ ਜ਼ਰੂਰੀ ਆ, ਰਾਤ ਪਏ ਤੋਂ ਕਹਿੰਦੇ ਭਾਲੂ ਆਉਂਦੇ ਆ ਇੱਥੇ। ਇਹ ਦੇਖੋ ਵਿਊ, ਵਾਕਈ ਜ਼ਿੰਦਗੀ ਦਾ ਨਜ਼ਾਰਾ ਦਾ ਇੱਥੇ ਆ ਕੇ ਮਿਲਿਆ। ਪਹਿਲਾਂ ਤਾਂ ਹੋਰ ਟਰੈਕ ਕਰੀ ਜਾਂਦੇ ਸੀ, ਸਵਰਗ ਤਾਂ ਆਹ ਦੇਖੋ, ਦੇਖੋ natural beauty, ਇਹਨੂੰ ਕਹਿੰਦੇ ਨੇਚਰ। ਪਹੁੰਚ ਗਏ ਦੋਸਤੋ, ਦੇਖੋ ਜਿਹੜੇ ਫਿਲਮਾਂ 'ਚ ਦੇਖਦੇ ਹੁੰਦੇ ਆਪਾਂ ਸੀਨ, ਚਾਰੇ ਪਾਸੇ ਦਰਖਤ ਹੀ ਦਰਖਤ, ਦਰਖਤ ਹੀ ਦਰਖਤ। ਹੁਣ ਅਸੀਂ ਇੱਥੋਂ ਆਏ ਆ, ਆਹ ਦੇਖੋ ਸਿੱਧੀ ਚੜ੍ਹਾਈ ਚੜ੍ਹ ਕੇ, ਤੇ ਹੁਣ ਕਹਿ ਨਹੀਂ ਸਕਦੇ ਗੱਲ। ਦੇਖੋ ਇੱਧਰ,
ਚੱਲ ਕੇ ਆਏ ਆ ਤੇ ਕਿੱਥੇ ਪਹੁੰਚ ਗਏ ਚਾਰੇ ਪਾਸੇ।
ਆਹ ਦੇਖੋ, ਆਹ ਚੜ੍ਹਾਈ ਚੜ੍ਹ ਕੇ ਆਏ ਅਸੀਂ। ਆਹਾ ਜਿਹੜਾ ਰਸਤਾ ਵੀ ਹੈ ਨਹੀਂ ਸੀ।
ਇਹ ਸੀਨ ਤੇ ਆਪਾਂ ਫਿਲਮਾਂ 'ਚ ਦੇਖਦੇ ਹੁੰਦੇ ਸੀ ਤੇ ਬਈ ਬੁਰਾ ਹਾਲ ਹੋਇਆ ਪਿਆ, ਪੈਰ ਲਿਟਾ ਕੋਈ ਬਿਸਤਰਾ ਕੁਛ ਨਹੀਂ ਚੰਗਾ ਲੱਗਦਾ ਇੱਥੇ।
ਵਿਊ ਹੀ ਦੇਖੋ, ਕਿਆ ਗੱਲਬਾਤ ਬਣੀ ਪਈ ਆ ਵਿਊ ਦੀ, ਐਂਡ ਹੀ ਹੋਇਆ ਪਿਆ। ਇਹ ਦੇਖੋ KheergangaTrek ਤੇ ਲਾਸਟ ਪੁਆਇੰਟ ਰੁਦਰਨਾਗ ਵਿਲੇਜ ਆ ਤੇ ਇੱਥੇ ਫੂਡ ਪੁਆਇੰਟ ਬਣੇ ਆ ਬਹੁਤ ਹੀ ਸੁੰਦਰ। ਇਹ ਉੱਪਰ ਬਰਫ਼ ਵਾਲੀ ਪਹਾੜੀ ਹੈ ਜਿੱਦਾਂ ਤੁਸੀਂ ਦੇਖ ਰਹੇ ਹੋ। ਨੇਚਰ ਦੇਖੋ ਕਿੰਨਾ ਖੂਬਸੂਰਤ ਹੈ, ਆਪਣੇ ਇਦਾਂ ਦਾ ਨੀਲਾ ਅਸਮਾਨ ਕਿੱਥੇ ਦਿਸਦਾ। ਦੇਖੋ ਇੱਧਰ ਝਰਨੇ ਦੇਖੋ, ਇੱਧਰ ਦੀ ਝਰਨੇ ਜਾਂਦੇ ਪਏ ਆ। ਇੱਧਰ ਨੀਚੇ ਵਾਲੇ ਪੁਆਇੰਟ ਤੋਂ ਆਏ ਆ ਅਸੀਂ ਤੇ ਇੱਧਰ ਦੇਖੋ ਬਰਫ਼।
ਬਾਹਰੇ ਬਾਹਰੇ ਕਰਦੇ ਆਪਾਂ ਬੈਕ ਨਜਾਇਜ਼ ਸੀ। ਦੇਖੋ ਜੀ, ਦੇਖੋ ਇੱਥੇ ਪਹੁੰਚੇ ਹਾਂ, ਇਹ ਵੀ ਥੋੜਾ ਥੱਲੇ ਰਹਿ ਜਾਂਗੇ। ਐਤਕੀ ਕਹਿੰਦੇ ਬਰਫ਼ ਘੱਟ ਪਈ ਆ ਇੱਥੇ ਖੀਰ ਗੰਗਾ।
ਹਾਂਜੀ ਮੋਹਿਤ ਜੀ, ਪਹੁੰਚ ਗਏ ਫਿਰ ਜੀ ਟੌਪ ਤੇ।
ਬੁਰਾ ਹਾਲ ਆ, ਕਾਹਦੇ ਪਹੁੰਚ ਗਏ। ਬਾਈ ਹੰਡਾਏ ਤੋਂ ਆਪਣੇ ਗੁਆਂਢੀ ਆ, ਰਸਤੇ 'ਚ ਮਿਲੇ ਸੀ ਤੇ ਹੁਣ ਅਸੀਂ ਇਕੱਠੇ ਜਾ ਰਹੇ ਉੱਪਰ, ਤੇ ਫੇਰ ਕਦੇ ਜ਼ਿੰਦਗੀ 'ਚ ਫੇਰ ਕਦੇ ਇਕੱਠੇ ਮਿਲਦੇ ਰਵਾਂਗੇ।
ਜ਼ਰੂਰ ਬਾਈ, ਜ਼ਰੂਰ।
ਤੇ ਆਹ ਦੇਖੋ ਦੋਸਤੋ ਰਸਤਾ ਜੋ ਅਸੀਂ ਕ੍ਰੋਸ ਕਰਕੇ ਆਏ ਆ। ਦੇਖੋ ਉਹ ਬੈਠੇ ਆ ਜੀ ਥੱਲੇ, ਦਿਖਾਉਣਾ ਤੁਹਾਨੂੰ, ਉਹ ਬੈਠੇ ਆ। ਵੀ ਦੋਸਤੋ ਟੈਂਟ ਹੋ ਗਿਆ ਆਪਣਾ ਰੈਡੀ। ਆਹ ਟੈਂਟ ਲੱਗ ਗਿਆ ਪਹਾੜਾਂ 'ਤੇ। ਦੇਖੋ ਇੱਧਰ ਬਰਫ਼ਬਾਰੀ ਦੇਖੋ ਕਿੰਨੀ ਖੂਬਸੂਰਤੀ। ਦੇਖੋ ਇੱਧਰ ਹੁਣ ਜੋ ਧੁੱਪ ਪੈ ਰਹੀ ਆ, ਦੇਖੋ ਬਰਫ਼ ਕਿਵੇਂ ਚਮਕਦੀ। ਉਹ ਸਾਹਮਣੇ ਬਰਫ਼ ਤੱਕ ਤਾਂ ਅਸੀਂ ਕੋਸ਼ਿਸ਼ ਕਰਾਂਗੇ ਜਾ ਕੇ ਆਵਾਂਗੇ ਹੁਣੀ। ਤੇ ਬਾਕੀ ਮਾਹੌਲ ਪੂਰਾ ਖੂਬਸੂਰਤ ਆ। ਦੇਖੋ ਇੱਧਰ ਟੈਂਟ ਦੂਜੇ ਕੈਂਪਿੰਗ ਆ ਪੈਸਿਆਂ ਵਾਲੇ, ਪੈਸੇ ਆਪਾਂ ਦੇਣੇ ਨਹੀਂ ਤੇ ਆਪਾਂ ਫਿਰ ਫ੍ਰੀ ਵਾਲਾ ਟੈਂਟ ਆਪਾਂ ਨੇ ਲੈ ਕੇ ਆਏ ਸੀ, ਵਜਨ ਚੱਕ ਕੇ ਤਾਂ ਹੀ ਲੈ ਕੇ ਆਏ ਆ ਆਪਾਂ। ਕੰਮ ਆ ਗਿਆ ਸਾਡੇ ਵਜਨ ਚੱਕਿਆ ਤੇ, ਨਹੀਂ ਇੱਥੇ ਫਿਰ ਪੈਸੇ ਬਹੁਤ ਦੇਣੇ ਪੈਂਦੇ ਆ। ਤਾਂ ਦੋਸਤੋ ਫਿਰ ਮਿਲਦੇ ਆ ਸ਼ਾਮ ਦੇ ਟਾਈਮ। ਕਿੱਦਾਂ ਦਾ ਮਾਹੌਲ ਆ, ਠੰਡ ਬਹੁਤ ਹੋਈ ਵੀ ਆ। ਉਹ ਠੰਡ ਹੋ ਗਈ ਪੂਰੀ। ਤੇ ਅੱਜ ਹੈਗੀ 5 ਮਈ, ਹਾਂ 5 ਮਈ 2024। ਤੇ ਫਿਰ ਅਸੀਂ ਹੁਣ ਤਾਂ ਕਰਕੇ ਸ਼ਾਰਟ ਬਣਾਉਣ ਲੱਗੇ ਹਾਂ। ਦੇਖੋ ਦੋਸਤੋ ਵਿਊ, ਕਿਆ ਨਜ਼ਾਰਾ ਇੱਥੇ ਟੈਂਟ ਲਾਉਣ ਦਾ ਵੀ। ਹਾਂਜੀ ਦੋਸਤੋ ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਆ ਜੀ? ਸੁਬਾਹ ਹੋ ਗਈ ਸੀ, ਠੰਡ ਬਹੁਤ ਜ਼ਿਆਦਾ ਤੇ ਰਾਤ ਸਨੋਫਾਲ ਵੀ ਹੋਈ ਆ ਥੋੜ੍ਹੀ ਥੋੜ੍ਹੀ, ਪਰ ਜਿੱਥੇ ਅਸੀਂ ਸੁੱਤੇ ਆ ਇੱਥੇ ਤਾਂ ਨਹੀਂ ਹੋਈ, ਉੱਪਰ ਹੀ ਹੋਈ ਆ, ਜਿੱਦਾਂ ਕਿ ਤੁਹਾਨੂੰ ਅਸੀਂ ਦਿਖਾਉਣ ਲੱਗੇ ਆ। ਇੱਧਰ ਵੀ ਥੋੜ੍ਹੀ ਥੋੜ੍ਹੀ ਹੋਈ ਆ, ਕੱਲ੍ਹ ਤੁਸੀਂ ਦੇਖਿਆ ਹੋਣਾ ਵੀਡੀਓ ਦੇ ਵਿੱਚ ਘੱਟ ਸੀ, ਤੇ ਇੱਧਰ ਤਾਂ ਕੁਛ ਜ਼ਿਆਦਾ ਹੀ ਹੋਈ ਵੀ ਆ। ਇੱਧਰਲੇ ਪਾਸੇ ਦੇਖੋ,
ਵੀ ਟੈਂਟ
ਇਹ ਆਪਣਾ ਟੈਂਟ ਹੈ ਜਿੱਥੇ ਆਪਾਂ ਰਾਤ ਸੁੱਤੇ ਆ ਜੀ। ਆ ਪੱਥਰ ਦੀ ਓਟ ਸਾਨੂੰ ਹਵਾ ਨੇ ਬਚਾਇਆ ਬਹੁਤ, ਪਰ ਖਰ ਖਰ ਬਹੁਤ ਕੀਤਾ। ਇੱਧਰ ਆਪਣਾ ਗਿਆਨੀ ਸੁੱਖ ਇਹ ਕੋ ਬੋਲੂਗਾ।
ਜੀ, ਬਹੁਤ ਨਜ਼ਾਰਾ ਆਇਆ ਜੀ ਰਾਤ। ਇਹ ਮਜ਼ਾ ਹੀ ਅਲੱਗ ਹੈ ਜੀ ਇਹਨਾਂ ਪਹਾੜਾਂ ਦੇ ਵਿੱਚ, ਚਾਰੋਂ ਤਰਫ ਪਹਾੜ ਹੀ ਪਹਾੜ, ਵਿੱਚ ਆਪਣਾ ਟੈਂਟ ਹੋਵੇ ਤੇ ਬਹੁਤ ਮਜ਼ੇਦਾਰ ਵਿਊ ਆਉਂਦਾ ਉਰੇ। ਬਹੁਤ ਮਜ਼ਾ ਆਇਆ ਜੀ, ਬਹੁਤ ਜ਼ਿਆਦਾ। ਸਾਰੇ ਉਰੇ ਬਹੁਤ ਲੋਕ ਇੰਜੋਏ ਕਰ ਰਹੇ। ਰਾਤ ਨੂੰ ਬੋਨਫਾਇਰ ਵੀ ਹੋਈ ਤੇ 11 11, 12 12, 1 1 ਵਜੇ ਤੱਕ ਲੋਕ ਨੱਚਦੇ ਟੱਪਦੇ ਰਹਿੰਦੇ ਆ, ਗਾਣੇ ਗਾਉਂਦੇ ਰਹਿੰਦੇ ਆ। ਹੁਣ ਵੀ ਇੱਧਰ ਪਿੱਛੇ ਗਾਣੇ ਚੱਲਦੇ।
ਪੂਰੀ ਚਿੱਲ ਕੀਤੀ ਲੋਕਾਂ ਨੇ।
ਪੂਰੀ ਚਿੱਲ ਕਰਦੇ ਆ ਜੀ, ਪੂਰੀ ਚਿੱਲ, ਨਜ਼ਾਰਾ ਲੈਂਦੇ ਆ ਪੂਰਾ, ਜ਼ਿੰਦਗੀ ਦਾ ਪੂਰਾ ਨਜ਼ਾਰਾ ਲੈਂਦੇ ਆ।
ਦੋਸਤੋ, ਮਿਲਦੇ ਆ ਰਸਤੇ 'ਚ। ਜੇ ਕੋਈ ਵਿਊ ਤਾਂ ਹੁਣ ਰਸਤੇ 'ਚ ਉਹੀ ਆਉਣੇ ਆ ਜਿਹੜੇ ਪਹਿਲਾਂ ਦੇਖ ਚੁੱਕੇ ਆ, ਤੇ ਫਿਰ ਕਰਦੇ ਆ ਕੋਈ ਗੱਲਬਾਤ ਥੱਲੇ ਪਹੁੰਚ ਕੇ। ਬਾਕੀ ਅੱਗੇ ਦਾ ਵਿਊ।